ਜਦੋਂ ਤੋਂ ਇਹ ਮੂਵੀ ਬਾਕਸ ਆਫਿਸ ਤੇ ਰਿਲੀਜ਼ ਹੋਈ ਹੈ, ਜੀ ਹਾਂ, ਮੈਂ ਗੱਲ ਕਰ ਰਹੀ ਹਾਂ the Kerala story ਦੀ, ਇਸ ਮੂਵੀ ਨੇ ਇੰਡਸਟਰੀ ਵਿੱਚ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ। ਮੂਵੀ ਦੇ ਨਾਲ ਇਮੋਸ਼ਨਸ ਜਿਹੜੇ ਜੁੜੇ ਹੋਏ ਨੇ, ਉਹਨਾਂ ਨੇ ਸੈਲਾਬ ਲਿਆ ਦਿੱਤਾ ਹੈ।
Are you trying to say only Allah protect?
ਇਸ ਮੂਵੀ ਦੇ ਗਰੁੱਪਸ ਦੇ ਗਰੁੱਪਸ, WhatsApp chats ਤੇ ਹਰ ਪਾਸੇ ਇਸ ਮੂਵੀ ਦੀ ਹੀ ਚਰਚਾ ਹੋ ਰਹੀ ਹੈ। ਗਰੁੱਪਸ ਦੇ ਗਰੁੱਪਸ ਥੀਏਟਰ ਵਿੱਚ ਇਸ ਮੂਵੀ ਨੂੰ ਲੈ ਕੇ ਕਾਫੀ ਚਰਚਾ ਵਿੱਚ ਵੀ ਨੇ। ਰਿਵਿਊਜ਼ ਲੈ ਲੈਂਦੇ ਆ ਲੋਕਾਂ ਦੇ, ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜ਼ਰੂਰ ਇੱਕ ਵਾਰ ਜਾ ਕੇ ਇਸ ਮੂਵੀ ਨੂੰ ਤੁਸੀਂ ਦੇਖੋ। ਪਰ ਜੇ ਗੱਲ ਕਰੀਏ ਉਹਨਾਂ ਲੋਕਾਂ ਦੀ ਜਿਹੜੇ ਇਹ ਮੂਵੀ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਇਹ ਮੂਵੀ ਹੁਣ ਮੁਫਤ ਵੀ ਕਰ ਦਿੱਤੀ ਗਈ ਹੈ। ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼ ਵਰਗੇ ਸ਼ਹਿਰਾਂ ਵਿੱਚ ਇਹਨੂੰ ਟੈਕਸ ਫ੍ਰੀ ਕਰ ਦਿੱਤਾ ਹੈ। ਇਹ ਤਾਂ ਗੱਲ ਰਹੀ ਆਮ ਲੋਕਾਂ ਦੀ, ਪਰ ਜੇ ਗੱਲ ਕਰੀਏ ਦੂਜੇ ਸੈਕਸ਼ਨ ਦੀ, ਤਾਂ ਉਹਨਾਂ ਨੇ ਇਸ ਮੂਵੀ ਨੂੰ ਇੱਕ ਪ੍ਰੋਪਾਗੈਂਡਾ ਦਾ ਨਾਮ ਦੇ ਮਮਤਾ ਬੈਨਰਜੀ ਵਰਗੀ ਲੀਡਰ ਨੇ ਵੀ ਆਪਣੀ ਸਟੇਟ ਵਿੱਚ ਇਸ ਮੂਵੀ ਨੂੰ ਬੈਨ ਕਰ ਦਿੱਤਾ ਹੈ। ਉੱਥੇ ਹੀ ਤਮਿਲਨਾਡੂ ਐਸੋਸੀਏਸ਼ਨ ਨੇ ਵੀ ਇਸ ਮੂਵੀ ਨੂੰ ਨਾ ਰਿਲੀਜ਼ ਕਰਨ ਦਾ ਐਲਾਨ ਕੀਤਾ ਹੈ। ਇਹ ਤਾਂ ਗੱਲ ਹੈਗੀ ਹੈ ਲੀਡਰਸ ਦੀ, ਪਰ ਉੱਥੇ ਹੀ ਕਈ ਲੋਕਾਂ ਨੂੰ, ਯਾਨੀ ਕਿ ਇਸ ਫਿਲਮ ਦੇ ਕਰੂ ਮੈਂਬਰ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਆਈ ਹੈ। ਉੱਥੇ ਹੀ ਦੂਜੇ ਪਾਸੇ ਇਸ ਫਿਲਮ ਨੂੰ ਲੈ ਕੇ ਕਈ ਲੋਕਾਂ ਦੇ ਬਿਆਨ ਇਹ ਨੇ ਕਿ ਇਹ ਫਿਲਮ ਝੂਠੀ ਹੈ। ਹੁਣ ਅਸਲ ਗੱਲ ਇਹ ਹੈ ਕਿ ਜਦੋਂ ਇਸ ਫਿਲਮ ਨੂੰ ਹਰ ਪ੍ਰੂਫ ਦੇ ਨਾਲ, ਹਰ ਸੱਚਾਈ ਦੇ ਨਾਲ ਬਿਆਨ ਕੀਤਾ ਗਿਆ ਹੈ, ਤੇ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਲੋਕਾਂ ਨੂੰ ਇਸ ਫਿਲਮ ਦੀ ਰਿਲੀਜ਼ ਤੋਂ ਕੀ ਦਿੱਕਤ ਹੈ। ਜੀ ਹਾਂ, ਜਦੋਂ ਤੋਂ ਇਹ ਫਿਲਮ the Kerala story box office ਤੇ ਰਿਲੀਜ਼ ਹੋਈ ਹੈ, ਲੋਕਾਂ ਨੂੰ ਇਸ ਮੂਵੀ ਨੇ ਕਾਫੀ ਜ਼ਿਆਦਾ ਹਰਟ ਕਰ ਦਿੱਤਾ ਹੈ। ਮਮਤਾ ਬੈਨਰਜੀ ਦਾ ਕਹਿਣਾ ਹੈ ਕਿ ਮੂਵੀ ਸਟੇਟ ਵਿੱਚ ਬੈਨ ਹੋ ਜਾਣੀ ਚਾਹੀਦੀ ਹੈ। ਬੈਨਰਜੀ ਦਾ ਤਾਂ ਇਹ ਵੀ ਕਹਿਣਾ ਹੈ ਕਿ ਮੂਵੀ ਸਟੇਟ ਵਿੱਚ ਮਾਹੌਲ ਖਰਾਬ ਕਰ ਸਕਦੀ ਹੈ। ਉੱਥੇ ਹੀ ਸ਼ਿਵਪਾਲ ਯਾਦਵ ਦਾ ਟਵੀਟ ਕਰਕੇ ਕਹਿਣਾ ਹੈ ਕਿ ਮੂਵੀ ਨਫ਼ਰਤ ਫੈਲਾਉਣ ਵਾਲਾ ਕੰਮ ਕਰ ਰਹੀ ਹੈ। ਕੁਝ ਕੁ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਫਿਲਮ ਮੁਸਲਮਾਨਾਂ ਦੇ ਖਿਲਾਫ ਭੜਕਾਉਣ ਲਈ ਬਣਾਈ ਗਈ ਹੈ। ਇਹ ਤਾਂ ਉਹਨਾਂ ਤਿੰਨਾਂ ਕੁੜੀਆਂ ਦੀ ਕਹਾਣੀ ਨੂੰ ਬਿਆਨ ਕਰਦਾ ਹੈ ਜੋ ਉਹਨਾਂ ਨਾਲ ਹੋਇਆ ਅਤੇ ਉਹਨਾਂ ਕੁੜੀਆਂ ਨੂੰ ਫਸਾਉਣ ਵਾਲਾ ਇੱਕ ਮਜ਼ਹਬ ਸੀ। ਤਾਂ ਇਸ ਫਿਲਮ ਨੂੰ ਹੁਣ ਝੂਠਾ ਕਰਾਰ ਦੇਣ ਦਾ ਕੀ ਮਕਸਦ ਹੈ? ਅੱਜ ਤੱਕ ਇੰਨੀਆਂ ਫਿਲਮਾਂ ਵਿੱਚ ਢੋਂਗੀ ਬਾਬਾ, ਫਰਾਡ, ਹਿੰਦੂ ਸੰਤ ਦਿਖਾਏ ਗਏ ਨੇ, ਤਾਂ ਉਹਨਾਂ ਫਿਲਮਾਂ ਨੂੰ ਪੂਰੇ ਹਿੰਦੂ ਧਰਮ ਦੇ ਖਿਲਾਫ ਪ੍ਰੋਪੇਗੈਂਡਾ ਦੱਸਿਆ ਗਿਆ ਹੈ। ਫਿਰ ਵੀ ਇਸ ਫਿਲਮ ਨੂੰ ਲੈ ਕੇ ਇੰਨੀ ਰੈਸਟ੍ਰਿਕਸ਼ਨਸ ਕਿਉਂ? ਵੈਲ, ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ ਰਿਲੀਜ਼ ਹੋਣ ਤੋਂ ਬਾਅਦ ਵੀ ਕਾਫੀ ਕੰਟਰੋਵਰਸ਼ੀਅਲ ਰਹੀ, ਪਰ ਫਿਲਮ ਦੇ ਕਮਾਈ ਵਿੱਚ ਕੋਈ ਕਮੀ ਨਹੀਂ ਤੇ ਹੁਣ ਇਹ ਫਿਲਮ ਪੂਰੇ ਇੱਕ ਹਫ਼ਤੇ ਦੇ ਵਿੱਚ ਛਪੰਜਾ ਕਰੋੜ ਦੀ ਕਮਾਈ ਕਰ ਚੁੱਕੀ ਹੈ। ਤੁਹਾਡੇ ਇਸ ਮੂਵੀ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।